ਇੱਕ ਤਾਂ ਮੇਰੇ ਸਾਲੇ ਨੇ ਟੁੱਟਿਆ ਜਿਹਾ ਸਾਈਕਲ ਦਿੱਤਾ, ਮੇਰੇ ਸਾਲੇ ਦੇ ਨਾਲ ਉਹਦੀ ਗਰਾਰੀ ਕੰਮ ਕਰਦੀ ਆ। ਸਾਲਿਆ ਕੋਈ ਜਸ਼ਨ ਜੁਸ਼ਨ ਕਰੀ ਨਹੀਂਗਾ, ਪ੍ਰਾਹੁਣਾ ਆ ਗਿਆ ਘਰੇ।
ਸਤਿ ਸ੍ਰੀ ਅਕਾਲ ਪ੍ਰਾਹੁਣਿਆ।
ਉਹ ਸਤਿ ਸ੍ਰੀ ਅਕਾਲ ਤਾਂ ਠੀਕ ਆ, ਅੱਧਾ ਘੰਟਾ ਹੋ ਗਿਆ ਮੈਨੂੰ ਖੜੇ ਨੂੰ ਮਾਰ ਕੇ, ਤੁਹਾਨੂੰ ਪਤਾ ਨਹੀਂ ਸੀ ਬਾਈ ਨੇ ਆਉਣਾ ਅੱਜ?
ਉਹ ਇੱਧਰ ਗਏ ਵੇ ਸੀ ਦੂਜੇ ਘਰੇ।
ਇੱਧਰ ਗਏ ਵੇ ਸੀ ਤੇ ਉਹ ਕਿੱਧਰ ਗਏ ਢਿੱਡਲ ਜਾ?
ਉਹ ਖੇਤ ਗਏ ਵੇ ਆ।
ਘਰੇ ਰਿਹਾ ਕਰੋ ਜਦੋਂ ਮੈਂ ਆਉਣਾ ਹੁੰਦਾ।
ਘਰੇ ਠੀਕ ਆ ਸਾਰੇ?
ਐ ਗੱਲ ਪੱਕੀ ਆ, ਖਾਨਦਾਨੀ ਬੰਦੇ ਊਂ ਹੀ ਮਰੀ ਜਾਂਦੇ ਆਪਣੀ।
ਕਣਕ ਬਚੀ ਆ ਸੁੰਡ ਸੰਡ ਤੋਂ?
ਵਧੀਆ ਵਧੀਆ, ਕਿਰਪਾ ਵਧੀਆ ਰੱਬ ਦੀ।
ਠੀਕ ਆ। ਬਾਈ ਵਾਸਤੇ ਪਾਣੀ ਲੈ ਕੇ ਠੰਡਾ ਯਾਰ।
ਉਹ ਠੰਡਾ ਪਾਣੀ ਰੁਕ, ਨਮੂਨਿਆ ਕਰਨਾ ਬਾਈ ਨੂੰ।
ਉਹ ਕੋਸਾ ਜਿਹਾ ਲੈ ਆ ਯਾਰ।
ਮੈਂ ਨੰਬਰਦਾਰੀ ਦੇ ਤਾਂ ਵਧੀਆ, ਪ੍ਰਾਹੁਣਾ ਮਰ ਜੇ।
ਕੋਸਾ ਜਿਹਾ ਲੈ ਆਈ ਚੰਗਾ।
ਆ ਮਾਰਨ ਹੀ ਫਿਰਦੇ ਹੋ ਮੈਨੂੰ ਤੁਸੀਂ।
ਕਿਉਂ ਗਰਮ ਹੁੰਨਾ ਬਾਈ?
ਗਰਮ ਹੁੰਨਾ ਯਾਰ।
ਕੋਈ ਨਾ, ਤੂੰ ਲੋਟ ਹੋ ਕੇ ਬੈਠ, ਜੁੱਤੀ ਜਾਤੀ ਲਾਹ ਕੇ।
ਜੁੱਤੀ ਲਾਹੁਣ ਨੂੰ ਕਹਾ ਤੂੰ, ਉੱਥੇ ਮੈਨੂੰ ਗੱਦਾ ਵਿਛਾਈ ਬੈਠਾ।
ਵਿਛਾ ਦਿੰਦਾ ਕੋਈ ਨਾ। ਉਹ ਚਾਦਰ ਵੀ ਲਿਆਈ ਇੱਕ ਯਾਰ।
ਕੋਈ ਭੈਣ ਦਾ ਸਰ੍ਹਾਣਾ ਨਹੀਂ ਧਰਨਾ। ਆ ਝੋਲਾ ਮੈਂ ਆਪਦੀ ਧਰ ਲੈਣਾ, ਕੋਈ ਨਹੀਂ।
ਉਧਰ ਰੱਖ ਦਿੰਦੇ, ਲੈ ਫੜਾ।
ਉਹ ਕੋਈ ਨਹੀਂ, ਕੋਈ ਨਹੀਂ, ਇਹ ਨਹੀਂ ਸ਼ਾਇਦ ਦਿੰਦਾ ਮੈਂ, ਇਹ ਨਹੀਂ ਦਿੰਦਾ ਝੋਲਾ ਮੈਂ।
ਆਉਣ ਸਾਰ ਹੀ ਗਰਮ ਹੋ ਜਾਣਾ।
ਗਰਮ ਹੋ ਜਾਣਾ, ਕੋਈ ਸਰ੍ਹਾਣਾ ਨਹੀਂ, ਕੋਈ ਕਬਟਾ ਨਹੀਂ, ਕੋਈ ਦਰੀ ਨਹੀਂ ਵਿਛਾਈ, ਚਾਦਰ ਨਹੀਂ ਵਿਛਾਈ।
ਕੋਈ ਨਾ, ਕੋਈ ਨਾ, ਵਿਛਾ ਦਿੰਦੇ ਆ।
ਵਿਛਾ ਦਾਨੇ ਆ। ਉਹਨਾਂ ਦਾ ਗਰਮ ਕਰਕੇ ਲਿਆ ਪਾਣੀ। ਨੰਬਰ 1 ਦਾ ਪਾਣੀ ਦਾ ਟਾਈਮ ਨਹੀਂ ਹੁਣ। ਉਹ ਨੰਬਰ 1 ਦਾ ਪਾਣੀ ਦਾ ਹੁਣ ਟਾਈਮ ਨਹੀਂ, 4:30 ਹੋ ਗਏ, ਟਾਈਮ ਦੇਖ ਲੈ ਜਾਂਦਾ ਹੈਗਾ। ਗੱਲ ਸੁਣੋ, ਕੰਨ ਲਾਇਆ।
ਹਾਂ ਬਾਈ।
ਗੁੜ ਗੜ ਨਹੀਂ ਪਾਇਆ?
ਸਾਡੇ ਕਿਹੜਾ ਪੀਂਦਾ ਬਾਈ ਕੋਈ?
ਬਾਈ ਤਾਂ ਪੀਂਦਾ।
ਤੇਰੇ ਵਾਸਤੇ ਇੰਤਜ਼ਾਮ ਕਰਦਾ, ਇਹ ਗਰਮ ਕਿਉਂ ਹੁੰਨਾ?
ਇੰਤਜ਼ਾਮ ਕਰ ਲਾ।
ਕਰ ਲਾਂਗੇ।
ਬੰਦਿਆਂ ਵਾਂਗੂ ਕਹਤਾ ਤੈਨੂੰ ਨਾਲੇ।
ਕੋਈ ਨਾ।
ਆ ਪਾਣੀ ਟਰੇ ਟਰੂ ਚ ਲਿਆਓ, ਆਏ ਪ੍ਰਾਹੁਣਾ ਪਾਣੀ ਪੀਊਗਾ। ਸੇਵਾ ਕਰਨ ਦਾ ਤਰੀਕਾ ਸਿੱਖ ਲਓ, ਕਿਵੇਂ ਸੇਵਾ ਕਰੀਦੀ ਹੁੰਦੀ ਆ ਬੰਦੇ ਦੀ।
ਉਹ ਗਰਮ ਕਿਉਂ ਹੁੰਨਾ ਬਾਈ ਯਾਰ?
ਗਰਮ ਕਿਉਂ ਹੁੰਨਾਗਾ? ਮੈਂ ਤੂੰ ਮੇਰੇ ਬਰਾਬਰ ਬੈਠਾ ਓਏ, ਥੱਲੇ ਬੈਠ।
ਕੋਈ ਨਾ, ਗਰਮ ਨਾ ਹੋ, ਹਜੇ ਤਾਂ ਤੂੰ ਪੀਤੀ ਵੀ ਨਹੀਂ, ਪਹਿਲਾਂ ਹੀ ਲੱਛਣ ਕਰਨ ਲੱਗ ਗਿਆ ਤੂੰ ਤਾਂ।
ਲੱਛਣ ਕਰਨ ਲੱਗ ਗਿਆ, ਤੁਹਾਨੂੰ ਪਤਾ ਨਹੀਂਗਾ ਵੀ ਲੱਛਣ ਹੀ ਕਰਦਾ ਕਿਸੇ ਰੋਜ਼।
ਕੋਈ ਨਾ ਯਾਰ। ਉਹ ਮਨਦੀਪ, ਉਹ ਬਾਈ ਵਾਸਤੇ ਨਾਲ ਤਾਂ ਦਾਰੂ ਫੜ ਲੈ ਬੋਤਲ ਯਾਰ, ਨਾਲੇ ਭੁਜੀਆ ਫੜ ਲੈਂਦਾ।
ਅੱਛਾ, ਹੁਣ ਭੁਜੀਏ ਜੋਗਾ ਰਹਿ ਗਿਆ ਪ੍ਰਾਹੁਣਾ, ਭੁਜੀਆਂ ਲਵਾਉਂਗੇ ਮੈਨੂੰ?
ਹੋਰ ਕੀ ਖਾਣਾ ਨਾਲ?
ਮੀਟ ਮੂਟ ਮੰਗਾ ਬੱਕਰੇ ਦਾ ਉਹ ਵੀ।
ਉਹ ਚੱਲ ਲੈ ਆਈ ਯਾਰ ਮੀਟ ਇੱਥੋਂ, ਲੈ ਜੀਂ ਪੈਸੇ ਯਾਰ। ਖੁਸ਼ ਆ ਹੁਣ ਤਾਂ?
ਖੁਸ਼ ਆ, ਖੁਸ਼ ਇੰਨਾ ਵੀ ਨਹੀਂ ਹਜੇ ਮੈਂ। ਦਾਰੂ ਨਾਲੇ ਘਰ ਦੀ ਚਾਹੀਦੀ ਆ ਮੈਨੂੰ, ਠੇਕੇ ਦੀ ਦਾਰੂ ਲਿਆ ਕੇ ਬਾਈ ਨੂੰ।
ਸਾਈਕਲ ਅੰਦਰ ਲਾ ਦਈਏ?
ਸਾਈਕਲ ਕਿਹਨੂੰ ਕਹਿਣਾ ਓਏ? ਗੱਡੀ ਆ ਇਹ, ਇਹਨੂੰ ਸਾਈਕਲ ਦੱਸੀ ਜਾਣਾਗਾ।
ਚੱਲ ਨਾਲੇ ਝੋਲਾ ਜਿਹਾ ਫੜਾ, ਲੋਟ ਹੋ ਕੇ ਪੈ ਜਾ, ਤੇ ਮੈਂ ਨਾਲ ਸਾਈਕਲ ਉਧਰ ਲਾ ਦਿੰਨਾ ਤੇ ਨਾਲੇ ਤੈਨੂੰ ਖਾਣ ਪੀਣ ਦਾ ਤੇਰਾ ਇੰਤਜ਼ਾਮ ਕਰ ਦਿੰਨਾ।
ਇੰਤਜ਼ਾਮ, ਟਾਈਮ ਜਾਂਦਾ, ਛੇਤੀ ਕਰੀਂ।
ਠੰਡਾ ਰਿਹਾ ਕਰ, ਕਰ ਦਿੰਨੇ ਕੋਈ ਨਾ।
ਠੰਡਾ ਤਾਂ ਰਹਿ ਜਾਊਗਾ। ਤੇਰੀ ਭੈਣ ਕਿੱਧਰ ਗਈ ਨਾ ਸੁੱਡਲ ਜੀ?
ਇੱਥੇ ਹੀ ਆ ਉਹ ਸੁੱਡਲ ਜੀ। ਤੁਹਾਡਾ ਟੱਬਰ ਤਾਂ ਬਾਹਲਾ ਗਾਹਾਂ ਦੀ।
ਸਾਡਾ ਟੱਬਰ ਤਾਂ, ਸਾਡੇ ਬਾਰੇ ਕੀ ਬੋਲਦਾਗਾ? ਖਾਨਦਾਨੀ ਬੰਦੇ ਅਸੀਂ।
ਦਿਸੀ ਜਾਂਦਾ ਮੈਨੂੰ ਤੇਰਾ ਖਾਨਦਾਨੀ।
ਦਿਸੀ ਜਾਂਦਾਗਾ। ਚੱਲ ਇੰਤਜ਼ਾਮ ਕਰ ਦਬਾ ਦਬ, ਜਾ ਇੱਥੋਂ ਦਫਾ ਹੋ। ਨਾਲੇ ਉਹਨੂੰ ਆਹ ਗੱਡੀ ਮੇਰੀ ਪਾਸੇ ਕਰਾ ਕੇ ਸਾਈਡ ਤੇ ਲਾ ਦੋ।
ਲਾ ਦਿੰਨੇ ਕੋਈ ਨਾ। ਮੇਰੀ ਗੱਲ ਸੁਣ, ਉਹਦੇ ਵਾਸਤੇ ਕੁਛ ਨਹੀਂ ਲਿਆਉਣਾ ਡੱਕਾ ਵੀ। ਆਇਆ ਵਾਰ ਉਹਦਾ ਕੰਮ ਆ ਠਿੱਠ ਕਰਨ ਦਾ, ਉੱਥੇ ਕੁੜੀ ਨੂੰ ਤੰਗ ਕਰੀ ਜਾਂਦਾ, ਇੱਥੇ ਆਪਣੇ ਤੇ ਰੋਹਬ ਮਾਰੀ ਜਾਂਦਾ।
ਕਰਦਾ ਤਾਂ।
ਕੁਛ ਕਿਹਾ ਨਹੀਂ, ਵਾਸਤਾ ਨਹੀਂ। ਇਹਨੂੰ ਨਾ ਉਧਰ ਲੈ ਕੇ ਚੱਲ ਵੜਿਆ ਕੇ ਜੇ, ਤੇ ਇਹਦੀ ਕਰਦੇ ਆਂ ਸੇਵਾ ਆਪਾਂ, ਇਹਨੂੰ ਲਿਆ ਕੇ ਦਿੰਨੇ ਮੀਟ ਨਾਲ ਦਾਰੂ।
ਮੈਂ ਕਰਾਂ ਫਿਰ ਤੂੜੀ ਵਾਲੇ।
ਹਾਂ, ਨਹੀਂ ਇਹ ਹੱਥ ਨੇ ਵੀ ਠਿੱਠ ਕਰੂਗਾ ਤੇ ਤੈਨੂੰ ਵੜਿਆ ਕੇ ਜੇ ਆਪਾਂ ਲੈ ਕੇ ਚੱਲਦੇ ਆਂ। ਮੈਂ ਲਿਆਉਣਾ ਇਹਨੂੰ, ਤੂੰ ਉਧਰ ਚੱਲ।
ਬਸ ਠੀਕ।
ਬਾਈ।
ਹਾਂ।
ਲੈ ਆ ਮਨਦੀਪ ਸਾਰਾ ਕੁਝ ਖਾਣ ਪੀਣ ਨੂੰ ਤੇਰਾ।
ਹੋ ਗਿਆ ਹੱਲ?
ਹਾਂ, ਉਧਰ ਦੂਜੇ ਘਰੇ ਆ ਜਾ।
ਚਲੋ ਫਿਰ, ਮੌਕੇ ਹੀ ਆ।
ਤੇ ਮੈਂ ਤੈਨੂੰ ਐਂ ਕਹਿੰਦਾ ਸੀ।
ਹਾਂ।
ਆ ਇੱਥੇ ਹੀ ਰਹਿਣ ਦੇ ਝੋਲਾ ਤੇ ਸਾਈਕਲ ਜੇ ਆਪਾਂ।
ਨਹੀਂ ਨਹੀਂ, ਤਾਂ ਨਾਲ ਲੈ ਕੇ ਜਾਊਂਗਾ ਝੋਲਾ ਤਾਂ। ਪਤਾ ਕਿੰਨਾ ਕੀਮਤੀ ਸਮਾਨ ਆ?
ਓਏ, ਸਾਡੇ ਕਿਹੜਾ ਕੋਈ ਚੱਕਦਾ ਇਹ।
ਨਾ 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 ਨਾ, ਇੱਕ ਵਾਰੀ ਨਹੀਂ ਬਈ, ਨਾਲ ਲੈ ਕੇ ਜਾਊਂ ਸਾਰਾ ਸਮਾਨ ਦਾ।
ਆਹ ਸਾਈਕਲ ਜਿਹਾ ਤਾਂ ਖੜਾ ਰਹਿਣ ਦੇ ਤੇਰਾ ਇੱਥੇ।
ਨਹੀਂ ਨਹੀਂ, ਇਹ ਵੀ ਨਾਲ ਲੈ ਕੇ ਜਾਵਾਂਗੇ।
ਹਿਸਾਬ ਨਾਲ ਲਾਈਂ ਚੰਗਾ।
ਕੋਈ ਨਹੀਂ, ਕੋਈ ਨਹੀਂ, ਹੁਣ ਹਿਸਾਬ ਤੂੰ ਦੱਸੇਗਾ ਮੈਨੂੰ? ਤੂੰ ਤਾਂ ਕਹਿੰਦਾ ਸੀ ਬਾਈ ਪੈਗ ਘਰੇ ਲਵਾਉਂਗਾ, ਤੂੰ ਇੱਧਰ ਖੇਤਾਂ 'ਚ ਕਿੱਧਰ ਲਈ ਆਉਣਾ ਮੈਨੂੰ?
ਓਏ, ਆਪਣੇ ਕਿਹੜਾ ਕੋਈ ਲਾਉਂਦਾ ਬਾਈ, ਤੈਨੂੰ ਬੁੜੀਆਂ ਦਾ ਪਤਾ ਤਾਂ ਹੈਗਾ, ਮੁੜ ਕੇ ਟੋਕੀ ਜਾਣਗੀਆਂ। ਇੱਥੇ ਵਧੀਆ ਲਾਈਂ ਖੁੱਲਮ ਡੁੱਲੇ।
ਬੁੜੀਆਂ ਮੇਰੇ ਮੂਹਰੇ ਬੋਲ ਕੇ ਦਿਖਾਉਣਾ।
ਠੰਡਾ ਰਿਹਾ ਕਰ। ਓ ਮਨਦੀਪ, ਆ ਜਾ। ਲੈ ਬਈ, ਆ ਜਾ ਕਰਾਂ। ਮਨਦੀਪ, ਉਹ ਫੜ ਸਾਈਕਲ ਤੇ ਝੋਲਾ ਜਿਹਾ ਬਾਈ ਕਰੀਏ ਵਿਚਾਰੇ ਦੀ ਸੇਵਾ ਇਹਦੀ।
ਲਿਆ ਬਾਈ।
ਹੁਣ ਤਾਂ ਇਹ ਨਾ ਪੈਗ ਲਾਉਣਾ ਸੀ ਤਾਂ ਫੜਾਉਣਾ।
ਆ ਜਾ, ਆ ਜਾ ਬਾਈ।
ਆ ਜਾ, ਆ ਜਾ, ਬਹਿ ਜਾ।
ਨਹੀਂ, ਨਹੀਂ ਫੜਾਉਂਦਾ ਸੀ ਝੋਲਾ ਮੈਂ ਤਾਂ।
ਹੋਰੋਂ ਹੀ ਗਰਮ ਹੋਈ ਜਾਣਾ ਰਹਿਣਾ। ਆ ਲਾ ਦੇ ਮਨਦੀਪ ਸਾਈਕਲ ਜਿਹਾ ਇੱਥੇ ਓਏ, ਨਾਲੇ ਝੋਲਾ ਜਿਹਾ।
ਟੇਬਲ ਲਾ ਆਂਦੇ ਕਹਿੰਦੇ ਹੋ।
ਲਾਉਣੇ ਆ, ਲਾਉਣਾ ਟੇਬਲ, ਗੋਲ ਜਿਹਾ ਲਾਵਾਂਗੇ।
ਹੋਰ ਟੇਬਲ ਟੂਬਲ ਲਾ ਕੇ ਵਧੀਆ।
ਲਾਉਣੇ।
ਬਹਿ ਜਾ ਮਾੜਾ ਜਿਹਾ, ਬਹਿ ਜਾ।
ਓਏ ਆਹ ਕੀ ਆ ਓਏ?